ਕਬੀਲਦਾਰਾਂ ਦੇ ਠਾਹ ਦੇ ਨੇ ਕਾਲਜੇ ਤੇ ਵੱਜਦੀ ਹੈ ਵੀ ਪਤਾ ਨਹੀਂ ਕੀ ਅੱਗ ਸੁਆਹ ਕਹਿਣਗੇ, ਹੋਰ ਨਾ ਯੱਬ ਪੈ ਜੇ। ਇਹੋ ਜਿਹੀ ਕੋਈ ਗੱਲ ਨਹੀਂ, ਹਾਂ, ਕਿਉਂਕਿ ਸਾਡੇ ਆਪ ਦੇ ਪਰਿਵਾਰ ਬੈਠੇ ਨੇ ਇਹਦੇ ਵਿੱਚ। ਗਾਇਕ ਮੇਵਾ ਦੁੱਲੇਵਾਲੀਆ ਔਰ ਕਿੱਟੂ ਬਾਦਸ਼ਾਹ ਜੀ ਸਾਡੇ, ਹਾਂ ਉਹ ਸਾਡਾ ਕਰਦਾ ਹੀ ਜੀ ਹੈ, ਕੋਈ ਗੱਲ ਨਹੀਂ, ਸਾਡੇ ਆਪਣੇ ਨੇ। ਹਾਂਜੀ, ਅਗਲਾ ਗੀਤ ਤੁਹਾਡੀ ਨਜ਼ਰ। ਮੈਨੂੰ ਪਤਾ ਇਹਨਾਂ ਨੂੰ ਕਾਹਲੀ ਬਹੁਤ ਹੈਗੀ, ਮੈਂ ਆਣਾ ਵੀ ਹਜੇ ਕਲਾਕਾਰਾਂ ਨੂੰ ਮਗਰ ਬਹੁਤ ਕਲਾਕਾਰ ਪਏ ਨੇ, ਉਦੋਂ ਮੌਸਮ ਸਾਫ਼ ਹੋ ਜੇ। ਹੁਣ ਮੈਂ ਤਾਂ ਵਿਗੜਿਆ ਕੰਮ ਹੈਗਾ ਹੀ, ਉਹਦੇ 'ਚ ਗਾਈ ਜਾਣਾ ਹਨਾ। ਆ ਜਾਓ। ਏਕ ਨੂਰ ਹਸਪੀਟਲ ਡਾਕਟਰ ਪਛੌਰਾ ਸਿੰਘ ਸਾਡੇ ਬਹੁਤ ਸਤਿਕਾਰਯੋਗ ਨੇ, ਉਹਨਾਂ ਵੱਲੋਂ ਵੀ ਬਹੁਤ ਸਾਰਾ ਪਿਆਰ ਸਤਿਕਾਰ ਆ ਹੁਣੇ ਸਟੇਜ ਤੇ ਆਇਆ। ਮੈਂ ਰਿਣੀ ਆ ਉਹਨਾਂ ਦਾ, ਜੇ ਕਿਤੇ ਨੇੜੇ ਤੇੜੇ ਖੜੇ ਆ ਤਾਂ ਉਹ ਅੱਗੇ ਆ ਜਾਣ। ਹਾਂ ਸੁਣੋ ਜੇ, ਘੋੜੀ ਨੁਕਰੀ ਜਨਾਨੀ ਫੁਕਰੀ। ਆਏ ਹੋਏ, ਜਨਾਨੀ ਫੁਕਰੀ ਕੋਈ ਉਹ ਨਹੀਂ ਹੁੰਦੀ ਜਿਹੜੀ ਕਰੈਕਟਰ ਦੀ ਮਾੜੀ ਹੋਵੇ। ਨਹੀਂ ਨਹੀਂ, ਓਏ ਮੇਰੇ ਮਾਲਕ, ਨਾ ਨਾ, ਉਹ ਨਹੀਂ। ਬਸ ਜਿਹੜੀ ਘਰ ਨਹੀਂ ਨਾ ਵੇਖੇ ਤੇ ਘਰ ਵਾਲੇ ਦੀ ਜੇਬ ਨਹੀਂ ਨਾ ਵੇਖੇ, ਉਹਦਾ ਯੱਬ ਪੈਂਦਾ। ਹਾਂ, ਜੇ ਦੋ ਮਣ ਵੱਧ ਝੜ ਗਈ ਫਸਲ ਤੇ ਦੋ ਤਿੰਨ ਲੱਖ ਰੁਪਈਆ ਪੇਕਿਆਂ ਨੂੰ, ਚੱਲ ਬਈ ਵੀਰੇ ਨੇ ਬੈਠਕ ਪਾਉਣੀ ਹੈ, ਆਪਦੀਆਂ ਭਾਵੇਂ ਛੱਤਾਂ ਹੀ ਚੋਈ ਜਾਂਦੀਆਂ ਹੁਣ। ਹਾਂ, ਜੇ ਕਿਤੇ ਲਵੇਰਾ ਹੋ ਗਿਆ, ਚੱਲ ਪੇਕਿਆਂ ਨੂੰ, ਮੈਂ ਸੂਪੀ ਗਾਂ ਸੂਪੀ, ਵੀਰੇ ਦੇ ਛੋਟੇ ਛੋਟੇ ਜਵਾਕ ਨੇ ਦੁੱਧ ਪੀ ਲੈਣਗੇ। ਤੇ ਆਪਦੇ ਵਾਲਿਆਂ ਦੀ ਪ੍ਰੈਕਟਿਸ ਹੀ ਐ ਕਰਾ ਦਿੰਦੀ ਹੈ ਵੀ ਪੁੱਤ ਡੈਰੀ ਤੇ ਜਾਣਾ, ਡੋਲੂ ਹਿੱਲਣ ਨਹੀਂ ਦੇਣਾ, ਐ ਲੱਗੇ ਜਿਵੇਂ ਪਾਉਣ ਚੱਲੇ ਹੁਣ ਆ, ਐ ਹਿੱਲਣ ਨਹੀਂ ਦਿੰਦੇ, ਜਵਾਕ ਹੀ ਇੰਨੇ ਝੱਟ ਕਰ ਦਿੰਦੀਆਂ ਨੇ। ਆਹ ਅਗਲਗੜਾ ਪਹਿਰਾਵਾ ਸਾਡੇ ਤਾਂ ਹੈ ਨਹੀਂ ਇਹ। ਹੁਣ ਤਾਂ ਕੁੜੀਆਂ ਸਾਡੇ ਸਿਰ ਤੇ ਚੁੰਨੀਆਂ ਲਈ ਬੈਠੀਆਂ ਨੇ, ਸੋਹਣੇ ਸੂਟ ਪਾਏ ਨੇ। ਆ ਨਵਾਂ ਹੀ ਪਹਿਰਾਵਾ ਚੱਲਿਆ ਇੱਕ ਅੱਗ ਲੱਗੜਾ, ਉਹ ਕੀ ਆਂਦੇ ਉਹਨੂੰ, ਖੁੱਲੇ ਜਿਹੇ ਪਜਾਮਾ ਜਾਂ ਪਲਾਜੋ, ਪਲਾਜੋ, ਹਾਏ ਮੇਰੇ ਮਾਲਕਾ, ਹਾਏ ਪਲਾਜੋ। ਆਹੋ ਹੋ, ਜੇ ਕਿਤੇ ਜਨਾਨੀ ਨੇ ਵਿਆਹ ਜਾਣਾ ਹੋਵੇ ਤੇ ਘਰ ਵਾਲੇ ਨਾਲ ਗੁੱਸੇ ਹੋ ਜਾਂਦੇ, ਮੇਰਾ ਪਲਾਜੋ ਨਹੀਂ ਆਇਆ, ਮੈਂ ਤਾਂ ਦੋ ਦਿਨ ਮੈਂ ਨਹੀਂ ਜਾਣਾ ਹਜੇ, ਮੈਂ ਤੈਨੂੰ ਦੱਸਾਂ। ਹਾਂ, ਗੁੱਸੇ ਹੋ ਜਾਂਦੀਆਂ ਨੇ। ਇਹ ਪਲਾਜੋ ਸੋਹਣਾ ਲੱਗਦਾ ਕੁੜੀਆਂ ਚਿੜੀਆਂ ਦੇ, ਜਿਨ੍ਹਾਂ ਦੇ ਛੋਟੇ ਛੋਟੇ ਕੱਦ ਨੇ, ਹਨਾ, ਹਾਂ ਅਜੇ ਕੁੜੀਆਂ ਚੁੜੀਆਂ ਨੇ, ਜਾਂ ਨਵੀਆਂ ਵਿਆਹੀਆਂ ਕੁੜੀਆਂ ਉਹ ਪਾ ਸਕਦੀਆਂ। ਕਿਉਂ? ਵੀਹ ਸਾਲ ਮਾਪਿਆਂ ਦਾ ਹੁਕਮ ਝੱਲਦੀਆਂ ਨੇ, ਜਦੋਂ ਸਹੁਰੀ ਜਾਂਦੀਆਂ ਨੇ ਘਰ ਵਾਲਾ ਜੋ ਮਰਜ਼ੀ ਪਵਾਵੇ ਉਦੋਂ ਆਜ਼ਾਦੀ ਮਿਲਦੀ ਆ, ਉਹ ਪਾ ਸਕਦੀਆਂ ਨੇ। ਤੇ ਕਈ ਬਾਈ ਮੇਰੇ ਵਰਗੀਆਂ ਲੂਦਰ ਜਿਹੀਆਂ ਹੁੰਦੀਆਂ ਯਾਰ, ਉਹ ਵੀ ਪਲਾਜੋ ਪਾਈ ਫਿਰਦੀਆਂ ਹੁੰਦੀਆਂ ਆ, ਸਾਰਾ ਮੇਲ ਵੇਖ ਵੇਖ ਹੱਸੀ ਜਾਂਦਾ, ਨਾ ਉਹਨਾਂ ਦੇ ਸੋਹਣਾ ਲੱਗਦਾ ਨਾ ਲੈਣਾ ਨਾ ਦੇਣਾ। ਅੱਗੇ ਆਂਦੇ ਹੁੰਦੇ ਸੀ ਵੀ ਸਲਵਾਰ ਤੇ ਕੁਰਮ ਦੀ ਜੁੱਤੀ ਤੇ ਸਿਰ ਤੇ ਦੁਪੱਟਾ ਹੋਵੇ, ਗਲੀ ਦਾ ਕੁੱਤਾ ਵੀ ਸੋਚ ਕੇ ਪੈਂਦਾ ਵੀ ਜੇ ਕਿਤੇ ਠੁੱਡਾ ਵੱਜ ਗਿਆ ਸਾਰਾ ਸਿਆਲ ਨਾਸਾਂ ਸੂਤ ਨਹੀਂ ਹੋਣੀਆਂ। ਹਾਂ, ਹੁਣ ਤਾਂ ਪਲਾਜੋ ਜੀ ਐਂ ਲੱਗਦਾ ਜਿਵੇਂ ਝੋਲੇ 'ਚ ਬੰਬ ਪਾਇਆ ਹੁੰਦਾ, ਉਹ ਹੀ ਲੱਤਾਂ ਠਾ ਠਾ ਵੱਜੀ ਜਾਂਦੀਆਂ ਨੇ। ਨਾ ਕਰਿਆ ਕਰੋ। ਆ ਮੁੰਡੇ ਕਿੰਨੇ ਹੱਸਦੇ ਨੇ, ਫੈਸ਼ਨ ਕਰਨੋਂ ਇਹ ਵੀ ਨਹੀਂ ਹਟਦੇ। ਕਈ ਕਈ ਬੰਦੇ ਮੈਂ ਵੇਖੇ ਨੇ, ਕੁੜਤਾ ਪਜਾਮਾ ਕਿੰਨੇ ਸੋਹਣੇ ਲੱਗਦੇ, ਵੇਖ ਸਾਫੇ ਬਰਖੇ ਨੇ ਉੱਤੇ ਹਰੇ ਰੰਗ ਦੇ, ਓਏ ਮੇਰੇ ਮਾਲਕ ਹਾਂ ਕਿੰਨੇ ਸੋਹਣੇ ਲੱਗਦੇ ਨੇ। ਆ ਕਈ ਕਈਆਂ ਦੇ ਆ ਲੱਕ ਜਾਂ ਐ ਹੁੰਦਾ ਜਿਵੇਂ ਗੱਡੀ ਥੱਲੇ ਪੰਜੀ ਆਈ ਹੋਵੇ, ਆ ਸੁੱਕਿਆ ਪਿਆ ਹੁੰਦਾ, ਤੇ ਪੈਂਟ ਪਾ ਲੈਂਦੇ ਆ ਲੋਅਰ ਜੀ, ਉਹ ਥੋੜੀ ਜਿਹੀ ਡਿੱਗਦੀ ਹੁੰਦੀ ਜਿਹੜੀ। ਮੈਂ ਤਾਂ ਇੱਕ ਦਿਨ ਇੰਨਾ ਹੈਰਾਨ ਹੋ ਗਿਆ, ਆ ਕਰਮ ਮੇਰੇ ਨਾਲ, ਤੇ ਅਸੀਂ ਸਮਾਨ ਜਾਂ ਲੈਣ ਚੱਲੇ ਬਾਜ਼ਾਰ 'ਚ, ਮੁੰਡਾ ਸਾਡੇ ਕੋਲ ਦੀ ਸਾਢੇ ਛੇ ਫੁੱਟ ਕੱਦ, ਸ਼ੁਰਕ ਸ਼ੁਰਕ ਕਰਦਾ ਪਤਲਾ ਡੱਕੇ ਵਰਗਾ ਲੰਘ ਗਿਆ। ਮੈਂ ਕਿਹਾ ਲੈ ਸਿਆਪਾ ਪਊ। ਕਹਿੰਦੀ ਕਿਉਂ? ਮੈਂ ਕਿਹਾ ਪੈਂਟ ਡਿੱਗੂ। ਕਹਿੰਦੀ ਨਹੀਂ ਫੈਸ਼ਨ ਹੁੰਦਾ ਇਹ, ਇਹ ਡਿੱਗਦੀ ਨਹੀਂ ਹੁੰਦੀ, ਇੱਥੋਂ ਘੁੱਟ ਕੇ ਬੰਨੀ ਹੁੰਦੀ ਹੈ। ਬਗਲ ਦੇ ਫਟੇ ਮੂੰਹ ਇਹ ਜਿਹੇ ਫੈਸ਼ਨ ਦੇ। ਝੋਲੀ ਉਹਦੀ ਐ ਹੁੰਦੀ ਜਿਵੇਂ ਵਿੱਚ ਕੁਝ ਨਿਕਲਿਆ ਹੁੰਦਾ। ਹਾਂ, ਨਾ ਪਾਇਆ ਕਰੋ ਇਹ ਜਿਹੀਆਂ ਪੈਂਟਾਂ, ਕੁੜਤੇ ਪਜਾਮੇ ਪਾਇਆ ਕਰੋ, ਪੱਗ ਪੁੱਗ ਬੰਨ ਕੇ ਮੁੱਛਾਂ ਖੜੀਆਂ ਰੱਖਿਆ ਕਰੋ। ਆ ਜਾਓ, ਘੋੜੀ ਨੁਕਰੀ ਜਨਾਨੀ ਫੁਕਰੀ। ਹਾਂ ਬਸ ਉੱਪਰ ਅਕਲ ਕਹਿੰਦੇ ਆਪ ਦੀ, ਹਰ ਬੰਦੇ ਨੂੰ ਵਡੇਰੀ ਸਦਾ ਜਾਪਦੀ। ਬਸ ਉੱਪਰ ਅਕਲ ਕਹਿੰਦੇ ਆਪ ਦੀ, ਹਰ ਬੰਦੇ ਨੂੰ ਵਡੇਰੀ ਸਦਾ ਜਾਪਦੀ। ਘਰ ਬੰਨਦੀ ਸਦਾ ਹੀ ਉਹ ਨਾਰੀ, ਘਰ ਬੰਨਦੀ ਸਦਾ ਹੀ ਉਹ ਨਾਰੀ, ਜੋ ਪੇਕਿਆਂ ਦੀ ਤਾਂਘ ਨਾ ਰੱਖੇ। ਘੋੜੀ ਨੁਕਰੀ ਜਨਾਨੀ ਫੁਕਰੀ, ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁਕਰੀ ਜਨਾਨੀ ਫੁਕਰੀ, ਹਰੇਕ ਬੰਦਾ ਸਾਂਭ ਨਾ ਸਕੇ। ਬਹਾਦਰ ਸਾਡਾ ਬਹੁਤ ਪਿਆਰਾ ਮਿੱਤਰ ਹੈ, ਚਾਚੀ ਲੁਤਰੋ, ਉਹ ਵੀ ਨਿੱਖਰ ਪੁੱਖਰ ਕੇ ਪਿਛਲੇ ਪਾਸੇ ਆ ਗਈ ਹੈ। ਆ ਜਦੋਂ ਮੇਰੇ ਕੋਲੇ ਆਊਗੀ ਫਿਰ ਉਦੋਂ ਅਸੀਂ ਹੋਰ ਕਈ ਗੱਲਾਂ ਕਰਾਂਗੇ। ਚਾਚੀ ਭਤੀਜਾ ਵੇਖੀ ਜਾਏ ਜੋ ਕਿਹੜੀਆਂ ਗੱਲਾਂ ਹੁੰਦੀਆਂ ਨੇ। ਆਓ ਜੀ,
ਹਮੇ ਸੱਚ ਦੀ ਕੋਈ ਵਿਰਲਾ ਹੀ ਭਰਦਾ, ਮਿੱਠੇ ਚੌਲਾਂ ਨੂੰ ਕਿਦਾਂ ਨੀ ਚਿੱਤ ਕਰਦਾ। ਹਮੇ ਸੱਚ ਦੀ ਕੋਈ ਵਿਰਲਾ ਹੀ ਭਰਦਾ, ਮਿੱਠੇ ਚੌਲਾਂ ਨੂੰ ਕਿਦਾਂ ਨੀ ਚਿੱਤ ਕਰਦਾ। ਲਾਈ ਲੱਕ ਨਾਲ ਲਾ ਕੇ ਕੰਧੇ ਚੜ੍ਹਦੀਆਂ, ਲਾਈ ਲੱਕ ਨਾਲ ਲਾ ਕੇ ਕੰਧੇ ਚੜ੍ਹਦੀਆਂ, ਤੋੜਨਾ ਮਲਾਜ਼ਦਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਤੇ ਹੁਣ ਬਦਨਾਮ ਨਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਤੇ ਹੁਣ ਬਦਨਾਮ ਨਾਰੀਆਂ।
ਕਿੱਡੀ ਘੈਂਟ ਗੱਲ ਕਹੀ ਹੈ ਕਿ ਲਾਈ ਲੱਗਣਾ ਲਾ ਕੇ ਕਦੇ ਚੜ੍ਹਦੀਆਂ, ਤੋੜਨਾ ਮਲਾਜ਼ੇਦਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ, ਹੋਣ ਬਦਨਾਮ ਨਾਰੀਆਂ। ਬੰਦਾ ਜਿੱਡਾ ਮਰਜੀ ਲੰਡਾ ਲੁੱਚਾ ਹੋਵੇ, ਜੇ ਚਾਰ ਦਿਨ ਲਗਾਤਾਰ ਨਹਾ ਕੇ ਗੁਰਦੁਆਰੇ ਜਾਵੇ ਨਾ, ਅੱਧਾ ਪਿੰਡ ਉਹੀ ਹਾਮੀ ਭਰੀ ਜਾਂਦਾ, ਬੰਦਾ ਬਹੁਤ ਵਧੀਆ ਯਾਰ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਪੀਤੀ ਖਾਧੀ 'ਚ ਕੋਈ ਗਲਤ ਕਦਮ ਚੱਕਿਆ ਗਿਆ, ਬੰਦਾ ਵੈਸੇ ਚੰਗਾ ਹੈ।
ਔਰਤ ਜਿੱਡੀ ਮਰਜ਼ੀ ਸੱਚੀ ਸਵਿਤਰੀ ਹੋਵੇ, ਦੇਵੀ ਦਾ ਰੂਪ ਹੋਵੇ, ਜੇ ਕਿਸੇ ਬੰਦੇ ਕੋਲੇ ਖੜ ਕੇ ਦੁੱਖ ਦੱਸਦੀ ਹੋਵੇ, ਫਿਰ ਸਾਰੇ ਪਿੰਡ ਚੋਂ ਨਿਕੰਮਾ ਬੰਦਾ ਟੱਲੀ ਵਾਲਾ ਸਾਈਕਲ ਲੈ ਕੇ ਹਰੇਕ ਬੋਰਡ ਦੇ ਉੱਤੇ ਦੱਸਦਾ ਫਿਰਦਾ, ਮਾਇਆ ਜੋ ਉੱਤੇ ਹੀ ਜਾ ਵੜਿਆ, ਜਮਾਂ ਹੀ ਉੱਤੇ ਹੀ ਗੱਲਾਂ ਕਰਦੇ ਤੇ ਉੱਤੇ ਹੀ ਜਾ ਵੜਿਆ। ਹਾਂ ਹਾਂ, ਦੱਸੋ ਕੀ ਕਰੀਏ? ਔਰਤ ਨੂੰ ਹਮੇਸ਼ਾ ਹੀ ਦਰਜਾ ਜਿਹੜਾ ਉਹ ਰੋਲ ਦਿੰਦੇ ਨੇ। ਤੇ ਜਿਹੜੀ ਗੱਲ ਮੈਂ ਹੁਣ ਕਹਿਣੀ ਆ, ਸਾਡੀਆਂ ਕੁੜੀਆਂ ਬੈਠੀਆਂ ਵਿੱਚ ਨੇ, ਸਾਡੇ ਗੱਭਰੂ ਖੜੇ ਨੇ, ਤੁਹਾਡੇ ਕੰਮ ਦੀਆਂ ਪੁੱਤ ਆ ਸੁਣੇ, ਆ ਜਾਓ। ਜਿਹੜੇ ਮੈਰਿਜ ਕਰਾਉਂਦੇ ਘਰੋਂ ਭੱਜ ਕੇ, ਜਿਹੜੇ ਵਿਆਹ ਕਰਵਾਉਂਦੇ ਘਰੋਂ ਭੱਜ ਕੇ, ਜਿਹੜੇ ਮੈਰਿਜ ਕਰਾਉਂਦੇ ਘਰੋਂ ਭੱਜ ਕੇ, ਹੁੰਦੇ ਖੱਜਲ ਖੁਆਰੇ ਉਹ ਰੱਜ ਕੇ। ਜਿਹੜੇ ਵਿਆਹ ਕਰਵਾਉਂਦੇ ਘਰੋਂ ਭੱਜ ਕੇ, ਹੁੰਦੇ ਖੱਜਲ ਖੁਆਰੇ ਉਹ ਰੱਜ ਕੇ। ਰਹਿੰਦੇ ਕੋੜਮੇ ਦੇ ਵਿੱਚ ਸਤਕਾਰ ਨਾ ਲੱਭੇ ਇੱਕ ਵਾਰ ਗਿਆ ਇਤਬਾਰ ਨਾ, ਰਹਿੰਦੇ ਕੋੜਮੇ ਦੇ ਵਿੱਚ ਸਤਕਾਰ ਨਾ ਲੱਭੇ ਇੱਕ ਵਾਰ ਗਿਆ ਇਤਬਾਰ ਨਾ। ਪੁੱਤ ਸਰਬਣ ਧੀ ਹੁੰਦੀ ਰਜਨੀ, ਪੁੱਤ ਸਰਬਣ ਧੀ ਹੁੰਦੀ ਰਜਨੀ, ਉਹ ਪੁੱਛੇ ਬਿਨਾਂ ਲਾਗ ਨਾ ਪੱਟੇ। ਘੋੜੀ ਨੁੱਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ, ਘੋੜੀ ਨੁੱਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ।
ਲਾਜ ਵਿਰਲੇ ਨਿਭਾਉਂਦੇ ਆਏ ਪੱਗਾਂ ਦੀ, ਹੁੰਦੀ ਸੋਹਾ ਨਾਲ ਸਾਂ ਚੋਰਾ ਠੱਗਾਂ ਦੀ। ਲਾਜ ਵਿਰਲੇ ਨਿਭਾਉਂਦੇ ਆਏ ਪੱਗਾਂ ਦੀ, ਹੁੰਦੀ ਸੋਹਾ ਨਾਲ ਚਾਰ ਸੌ ਠੱਗਾਂ ਦੀ। ਮਾੜੀ ਹੁੰਦੀ ਮਾੜੀ ਕਹਿੰਦੇ ਮਾੜੀ ਹੁੰਦੀ ਮਾੜੀ ਹੁੰਦੀ ਭਾਈ ਅੱਖ ਨਾਲ ਚੱਕਣੀ, ਮਾੜੀ ਬੰਦੇ ਦੀ ਨਹੀਂ ਹੁੰਦੀ ਭਾਈ ਕੱਕਣੀ। ਮਾੜੀ ਹੁੰਦੀ ਲਾਈਨ ਭੁੱਲ।
ਹੱਸਣਾ ਹੱਸਣਾ, ਆ ਜਾ।
ਕੋਈ ਨਾ ਕੋਈ ਫਸ ਗਈ ਤਾਂ ਫਿਰ ਬਸ ਫਸ ਗਈ।
ਹਮੀ ਸੱਚ ਦੀ ਕੋਈ ਵਿਰਲਾ ਹੀ ਭਰਦਾ, ਮਿੱਠੇ ਚੌਲਾਂ ਨੂੰ ਕਿਦਾਂ ਨੀ ਚਿੱਤ ਕਰਦਾ। ਹਮੀ ਸੱਚ ਦੀ ਕੋਈ ਵਿਰਲਾ ਹੀ ਭਰਦਾ, ਮਿੱਠੇ ਚੌਲਾਂ ਨੂੰ ਕਿਦਾਂ ਨੀ ਚਿੱਤ ਕਰਦਾ। ਲਾਈ ਲੱਕ ਨਾਲ ਲਾ ਕੇ ਕੰਧੇ ਚੜ੍ਹਦੀਆਂ, ਲਾਈ ਲੱਕ ਨਾਲ ਲਾ ਕੇ ਕੰਧੇ ਚੜ੍ਹਦੀਆਂ, ਤੋੜਨਾ ਬਲਾਜ਼ਦਾਰੀਆਂ। ਬੰਦਾ ਨਹਾ ਕੇ ਕੁੱਦਣ ਬਣ ਜਾਂਦਾ ਤੇ ਹੁਣ ਬਦਨਾਮ ਨਾਰੀਆਂ। ਬੰਦਾ ਨਹਾ ਕੇ ਕੁੱਦਣ ਬਣ ਜਾਂਦਾ ਤੇ ਹੁਣ ਬਦਨਾਮ ਨਾਰੀਆਂ।
ਮੈਂ ਅੱਗੇ ਪਹਿਲਾਂ ਵੀ ਬੋਲਿਆ ਸੀ, ਸਰਦਾਰ ਪ੍ਰੀਤਮ ਸਿੰਘ ਜੀ ਸਰਪੰਚ ਸਾਹਿਬ, ਸਾਬਕਾ ਸਰਪੰਚ ਨੇ, ਮੇਰੇ ਬਹੁਤ ਸਤਿਕਾਰਯੋਗ ਨੇ। ਬਾਈ ਸੁਖਦੇਵ ਸਿੰਘ ਹੋਰੀ ਬੈਠੇ ਨੇ, ਮੇਰੇ ਜੀਜਾ ਜੀ ਉਹ ਪਿੱਛੇ ਬੈਠੇ ਨੇ। ਕਿੱਥੇ ਜੇ ਬੈਠੇ ਆ ਸਰਪੰਚ ਸਾਹਿਬ? ਹਾਂ ਆ ਅਜੇ ਪਤਾ ਨਹੀਂ ਲੱਗਾ, ਚੱਲ ਕੋਈ ਨਹੀਂ, ਜਿੱਥੇ ਵੀ ਬੈਠੇ ਨੇ ਮੇਰੇ ਬਹੁਤ ਸਤਿਕਾਰਯੋਗ ਨੇ। ਹਾਂ ਸੁਣਿਓ, ਆਓ ਜੀ।
ਖੋਟਾ ਦਿਲ ਦਾ ਬੰਦਾ ਜਨੋ ਚੱਬਦਾ, ਖੋਟਾ ਦਿਲ ਦਾ, ਖੋਟਾ ਦਿਲ ਦਾ, ਖੋਟਾ ਦਿਲ ਦਾ ਬੰਦਾ ਜਨੋ ਚੱਬਦਾ, ਗੱਲ ਚੱਕਵੀਂ ਜੀ ਕਹਿ ਕੇ ਅੱਖ ਦੱਬਦਾ। ਖੋਟਾ ਦਿਲ ਦਾ ਬੰਦਾ ਜਨੋ ਚੱਬਦਾ, ਗੱਲ ਚੱਕਵੀਂ ਜੀ ਕਹਿ ਕੇ ਅੱਖ ਦੱਬਦਾ। ਹੁੰਦੇ ਇਹੋ ਜਿਹੇ ਬੰਦੇ ਵੀ ਵਫਾਦਾਰ ਨਾ, ਗੱਲ ਹੁਸ਼ੀ ਮੂੰਹ ਕੱਢੇ ਸਰਦਾਰ ਨਾ। ਹੁੰਦੇ ਇਹੋ ਜਿਹੇ ਬੰਦੇ ਵੀ ਵਫਾਦਾਰ ਨਾ, ਗੱਲ ਹੁਸ਼ੀ ਮੂੰਹ ਕੱਢੇ ਸਰਦਾਰ ਨਾ। ਜਿਹੜੇ ਬੰਦੇ ਚ ਨਾ ਹੋਵੇ ਸਹਿਣਸ਼ੀਲਤਾ, ਜਿਹੜੇ ਬੰਦੇ ਦਾ ਹੋਵੇ ਵੀ ਘੱਟ ਮਾਂਜਣਾ, ਉਹਦੇ ਨਾਲ ਸਾਂਝ ਨਾ ਰੱਖੇ। ਘੋੜੀ ਨੁੱਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁੱਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁੱਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁੱਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ।